ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਭਰਾਂ, ਇਹ ਵੱਡੇ ਸਭਰਾਂ ਸ਼ਾਮ ਸਿੰਘ ਅਟਾਰੀ ਦੇ ਨਾਲ ਸੰਬੰਧਿਤ ਦੋਸਤੋ ਇਹ ਪਿੰਡ, ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਇਹ ਬਾਈ ਜੀ ਹੋਰੀ ਬੈਠੇ ਆ ਖੇਤਾਂ ਦੇ ਵਿੱਚ, ਇਹਨਾਂ ਦੀ ਆਪਦੀ ਢਾਣੀ ਹੈ ਤੇ ਇਹ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਹੈ। ਮਖੂ ਇੱਥੋਂ ਨੇੜੇ ਰਹਿ ਜਾਂਦਾ ਹੈ, ਹਰੀਕੇ ਵੀ ਇਹਦੇ ਨੇੜੇ ਹੈ। ਸੋ ਇਹ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਦੇ ਵਿੱਚੋਂ ਮੈਂ ਵੀਡੀਓ ਜਿਹੜੀ ਉਹ ਸ਼ੂਟ ਕਰ ਰਿਹਾ ਤੇ ਪਹਿਲੀ ਵੀਡੀਓ ਇਹਨਾਂ ਵੀਰਾਂ ਕੋਲੋਂ ਮੈਂ ਬਣਾ ਰਿਹਾ। ਬਾਈ ਦੱਸਦਾ ਗੱਲਾਂ ਬਾਤਾਂ ਜਿਹੜੀਆਂ ਫਾਰਮਲ ਤੌਰ ਤੇ ਆਪਾਂ ਘਰੇ ਆ ਕੇ ਕਿਸੇ ਵੀਰ ਨਾਲ ਕਰਦੇ ਆ ਵੀ ਇਹ ਪੁਰਾਣਾ ਇਹਨਾਂ ਦਾ ਵਪਾਰ ਹੈ ਤੇ ਗਾਵਾਂ ਹੀ ਲੈ ਕੇ ਆਉਂਦੇ ਜ਼ਿਆਦਾਤਰ। ਕਿਸੇ ਟਾਈਮ ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਮਾਲ ਬਾਈ ਕਹਿੰਦਾ ਵੇਚਿਆ, ਇੱਥੇ ਲੋਕਲ ਕੰਮ ਘੱਟ ਸੀ, ਪਰ ਹੁਣ ਪਿਛਲੇ ਟਾਈਮ ਤੋਂ ਜਿਹੜਾ ਇਹ ਇੱਥੇ ਲੋਕਲ ਗਾਵਾਂ ਜਿਹੜੀਆਂ ਉਹ ਸੇਲ ਕਰ ਰਹੇ ਆ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਜਿਹਦੇ ਚ ਦੋ ਗਾਵਾਂ ਸੂਈਆਂ ਸਵਾਈਆਂ, ਰੇਟ ਵੀਡੀਓ ਦੇ ਵਿੱਚ ਹੀ ਹੋਣਗੇ। ਤੁਹਾਨੂੰ ਜਿਹੜਾ ਨਗ ਇਹਨਾਂ ਚੋਂ ਜੱਚ ਜੂਗਾ ਉਹ ਤੁਸੀਂ ਤਸੱਲੀ ਕਰਕੇ ਖਰੀਦ ਲਓਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਜਿਹੜੀ ਵਿਚਾਲੇ ਗਾਂ ਬੱਧੀ ਹੈ ਦੱਸੋ, ਇਹ ਤਾਜੀ ਸੂਈ ਵੀ ਤੇ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਆ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਸੋਹਣੀ ਵੱਛੀ ਹੈ ਇਹਦੇ ਨਾਲ। ਬਾਕੀ ਤਿੰਨਾਂ ਗਾਵਾਂ ਬਾਰੇ ਜਾਣਕਾਰੀ ਲਵਾਂਗੇ ਤੇ ਇੱਕ ਗਾਂ ਲਾਸਟ ਉੱਤੇ ਜਿਹੜੀ ਇੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਤੀਜੇ ਨੰਬਰ ਤੇ, ਇਹ ਗੱਭਣ ਹੈ। ਸੋ ਆਓ ਸ਼ੁਰੂਆਤ ਆਪਾਂ ਸੂਈ ਸਵਾਈ ਵੈੜ ਪਹਿਲੇ ਨੰਬਰ ਤੇ ਜਿਹੜੀ ਬੱਧੀ ਉੱਥੋਂ ਕਰਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਅਗਲੇ ਨਗ ਦਿਖਾਉਣੇ ਆ। ਤਸੱਲੀ ਕਰਨਾ ਤੁਹਾਡਾ ਹੱਕ ਹੈ, ਵੀਡੀਓ 'ਚ ਪਸ਼ੂ ਹਰੇਕ ਪੱਖ ਤੋਂ ਦਿਖਾਊਂਗਾ, ਬਾਕੀ ਫਾਈਨਲ ਤੁਸੀਂ ਕਰੋਗੇ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜਗਦੀਪ ਬਾਈ ਜੀ, ਸਤਿ ਸ਼੍ਰੀ ਅਕਾਲ।
ਨਾਮ ਦੱਸਿਓ ਵੀਰ ਆਪਣਾ।
ਨਾਮ ਆਪਣਾ ਗੁਰਸਾਹਿਬ ਸਿੰਘ ਜੀ।
ਗੁਰਸਾਹਿਬ ਬਾਈ, ਪੁਰਾਣਾ ਵਪਾਰ ਕਰ ਰਹੇ ਹੋ?
ਹਾਂਜੀ ਹਾਂਜੀ, ਆਪਣਾ ਜੀ ਜੱਦੀ ਪੁਸ਼ਤੀ, ਪਹਿਲੇ ਪਾਪਾ ਕਰਦੇ ਸੀ, ਹੁਣ ਆਪਣਾ ਜੀ।
ਠੀਕ ਹੈ।
ਹਾਂਜੀ।
ਅੱਛਾ, ਹੁਣ ਤਾਂ ਲੋਕਲ ਹੀ ਕਰਦੇ ਹੋ ਕਿ ਗੁਜਰਾਤ ਨੂੰ ਹੁਣ ਵੀ ਭੇਜਦੇ ਹੋ?
ਨਹੀਂ ਨਹੀਂ, ਲੋਕਲ ਵੀ, ਗੁਜਰਾਤ ਨੂੰ ਵੀ ਗੱਡੀਆਂ ਭਰ ਦਈਦੀਆਂ ਜੀ ਕਿਤੇ ਕਿਤੇ, ਜਦੋਂ ਆਰਡਰ ਆਉਂਦਾ ਜੀ ਕਿਤੇ।
ਠੀਕ ਹੈ, ਵੈਸੇ ਜ਼ਿਆਦਾਤਰ ਹੁਣ ਇੱਥੇ ਲੋਕਲ ਹੀ ਕੰਮ ਚੱਲ ਰਿਹਾ।
ਹਾਂਜੀ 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 ਜਗਦੀਪ ਬਾਈ, ਆਪਾਂ ਲੋਕਲ ਹੀ ਜ਼ਿਆਦਾ ਕੰਮ।
ਗੁਰਸਾਹਿਬ ਬਾਈ, ਗਾਵਾਂ ਹੀ ਲਿਆਉਣੇ ਹੋ ਜਾਂ ਮੱਝ ਵੀ ਆ ਜਾਂਦੀ?
ਨਹੀਂ ਨਹੀਂ ਜਗਦੀਪ ਬਾਈ, ਜ਼ਿਆਦਾਤਰ ਆਪਣੇ ਕੋਲ ਗਾਵਾਂ ਹੀ ਆਉਂਦੀਆਂ ਜੀ, ਰੈਗੂਲਰ ਰਹਿੰਦੀਆਂ ਜੀ ਰੂਟੀਨ ਚ।
ਠੀਕ ਹੈ, ਗਾਵਾਂ ਰੂਟੀਨ 'ਚ ਹੀ ਰਹਿੰਦੀਆਂ ਤੇ ਹੁੰਦੀਆਂ ਜ਼ਿਆਦਾ ਗਾਵਾਂ ਹੀ ਆ।
ਹਾਂਜੀ ਹਾਂਜੀ ਹਾਂਜੀ, ਆਉਂਦੀਆਂ।
ਪਹਿਲੇ ਨੰਬਰ ਤੇ ਗਾਂ ਬਾਈ ਕਿੰਨਵਾਂ ਸੂਆ ਤੇ ਕਿੰਨੇ ਦਿਨਾਂ ਦੀ ਸੂਈ ਹੈ?
ਇਹ ਜਗਦੀਪ ਬਾਈ ਦੂਜੇ ਸੂਏ ਸੂਈ ਆ ਤੇ ਪਹਿਲੇ ਇਹਨਾਂ ਨੇ ਇਹਨੇ 20 ਤੋਂ 22 ਪਲੱਸ ਦੁੱਧ ਕੱਢਿਆ ਏ ਤੇ ਛਿੱਗੀ ਮੂੰਹ ਆ।
ਠੀਕ ਹੈ।
ਹਾਂਜੀ।
ਅੱਛਾ, ਇਹ ਸੂਈ ਅੱਜ ਹੀ ਹੈ?
ਇਹ ਜਗਦੀਪ ਬਾਈ ਆਵੇ ਜੇਰ ਵੀ ਪਾ ਦਿੱਤੀ ਆ, ਬੋਲਾ ਆਪਾਂ 5-6 ਲੀਟਰ ਚੋਤਾ ਵਾ ਤੇ ਅੱਜ ਹੀ ਸੂਈ ਆ।
ਠੀਕ ਹੈ, ਠੀਕ ਹੈ। ਕੀ ਰੇਟ ਕੀ ਰਹਿਣਾ ਬਾਈ ਇਹਦਾ?
ਇਹਦਾ ਜਗਦੀਪ ਬਾਈ ਮੁੱਲ ਕਰਨ ਨੂੰ ਭਾਵੇਂ 80 ਕਰ ਲਈਏ, 75,000 ਦੀ ਦੇ ਦਾਂਗੇ ਜੀ।
ਤੋਰ ਗਏ ਨੂੰ ਆਪਾਂ।
ਹਾਂਜੀ ਹਾਂਜੀ ਜੀ।
ਦੋਸਤੋ ਅੱਜ ਹੀ ਸੂਈ ਹੈ, ਤੁਸੀਂ ਇਹਦੇ ਪੁੜੇ ਨੀਵੇਂ ਵੀ ਦੇਖੋਗੇ। ਵੱਛੇ ਨੂੰ ਇਹਨੇ ਜਨਮ ਦਿੱਤਾ ਹੈ, ਹੱਥੀਂ ਚੁਆਈ ਵਾਲਾ ਥਣ ਬਾਈ ਕਹਿੰਦਾ ਵੀ ਬੌਲਾ ਇਹਦਾ ਚੋਇਆ, ਜੇਰ ਤੋਂ ਪਹਿਲਾਂ ਦੁੱਧ ਚੋਣਾ ਗਾਂ ਦਾ ਚੋਣਾ ਹੀ ਪੈਂਦਾ ਕਿਉਂਕਿ ਗਾਂ ਬੈਠਦੀ ਫੇਰ।
ਤੇ ਜਗਦੀਪ ਬਾਈ ਆਪਾਂ ਪਿਆਤਾ ਹੀ ਚੋਗੇ ਇਹਨੂੰ ਨਾ, ਵੀ ਜੇ ਜਿਹੜੀ ਕੈਲਸ਼ੀਅਮ ਪੂਰੀ ਹੋ ਜਾਏ।
ਠੀਕ ਹੈ, ਸੋ ਹਵਾਨਾ ਦੇਖੋ ਦੋਸਤੋ, 75,000 ਦੀ ਬਾਈ ਕਹਿੰਦਾ ਵੀ ਇਹ ਗਾਂ ਦੇ ਦਿਆਂਗੇ, ਮੁੱਲ ਜਿਹੜਾ ਮਰਜ਼ੀ ਕਰਾ ਲਓ। ਸੋ ਜਿਹਨੂੰ ਜਚੇ, ਹੱਥੀਂ ਚੁਆਈ ਵਾਲਾ ਥਣ ਤੇ ਹਵਾਨਾ ਅੱਗੇ ਨੂੰ ਵੀ ਚੰਗਾ, ਪਛਾਣ ਦੀ ਵੀ ਸੋਹਣਾ ਦਿਸਦਾ। ਬਾ ਮੋੜ ਲਓ ਬਾਈ। ਸੋ ਇਹ ਪਹਿਲੇ ਨੰਬਰ ਦੇ ਉੱਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ, ਬਿਲਕੁਲ ਤਾਜੀ ਸੂਈ ਵੀ ਇਹ ਗਾਂ, ਇਹਨੇ ਵੱਛੇ ਨੂੰ ਜਨਮ ਦਿੱਤਾ।
ਬਾਕੀ ਜਗਦੀਪ ਬਾਈ ਬਿਲਕੁਲ ਠੰਡੀ ਸੀਲ ਆ, ਚਵਾਈ ਵੀ ਬਹੁਤ ਸੋਹਣੀ ਲੱਗੀ ਜੀ।
ਠੀਕ ਹੈ, ਸਹੀ ਹੈ ਬਾਈ। ਸੋ ਦੋਸਤੋ ਚਵਾਈ ਬਾਈ ਕਹਿੰਦਾ ਵੀ ਬਹੁਤ ਵਧੀਆ। ਅੱਛਾ ਵੀਰ, ਮੈਂ ਪਹਿਲੀ ਵੀਡੀਓ ਬਣਾ ਰਿਹਾ ਤੇ ਜਿਹੜੇ ਮੇਰੇ ਨਾਲ ਵੀਰ ਜੁੜੇ ਹੋਏ ਆ ਉਹ ਪਹਿਲੀ ਵਾਰ ਤੁਹਾਡੀ ਵੀਡੀਓ ਦੇਖਣਗੇ।
ਹਾਂਜੀ ਹਾਂਜੀ
ਜਿਹੜਾ ਟਰਾਂਸਪੋਰਟ ਦਾ ਸਾਧਨ ਹੈ, ਜਿਵੇਂ ਕਿਸੇ ਵੀਰ ਨੇ ਪਾਸ ਕਰਨ ਵਾਸਤੇ ਆਪਦੇ ਵਹੀਕਲ ਤੇ ਆ ਜਾਣਾ ਹੁੰਦਾ ਤਾਂ ਉਹਨੂੰ ਇੱਥੋਂ ਮਿਲ ਜਾਂਦਾ ਹੈ?
ਹਾਂਜੀ। ਹਾਂ, ਆਪਣਾ ਖੁਦ ਦੀ ਗੱਡੀ ਆ ਜੀ, ਉਹ ਮਿਲ ਜੂਗਾ।
ਅੱਛਾ, ਖੁਦ ਦੀ ਗੱਡੀ ਹੈਗੀ ਹੈ, ਠੀਕ ਹੈ, ਕੋਈ ਦਿੱਕਤ ਨਹੀਂ, ਮਤਲਬ ਇੱਥੇ ਆ ਜੇ ਪਾਸ ਕਰੇਗਾ।
ਹਾਂਜੀ, ਕੋਈ ਦਿੱਕਤ ਨਹੀਂ। ਆਪਣੀ ਵੀਰ ਜੀ ਬਠਿੰਡੇ ਤੱਕ ਵੀ ਜਾਂਦੀ, ਬਰਨਾਲੇ ਵੀ ਗੱਡੀ ਪਹੁੰਚ ਜੂਗੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਅੱਛਾ, ਉਧਰਲੇ ਪਾਸੇ ਨੂੰ ਜਾਂਦਾ ਮਾਲ ਪਹਿਲਾਂ, ਠੀਕ ਹੈ, ਓਕੇ।
ਜਾਂਦਾ ਜਾਂਦਾ ਜੀ ਮਾਲ ਆਪਣਾ ਰੈਗੂਲਰ ਜਾਂਦੇ ਆ ਜੀ।
ਸੋ ਇਹ ਦੱਸੋ ਪਹਿਲੇ ਨੰਬਰ ਤੇ ਗਾਂ ਦੇਖੋ, ਮੈਂ ਇਹਦੇ ਥਣ ਬਾਰੇ ਕਿਹਾ ਸੀ ਵੀ ਇਹਦਾ ਹੱਥੀ ਚੁਆਈ ਵਾਲਾ, ਤੁਹਾਨੂੰ ਦਿਖਾ ਵੀ ਦਿੰਦਾ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਹਵਾਨੇ ਦੇ ਵਿੱਚੋਂ ਦੁੱਧ ਕੱਢਿਆ ਉਹਦਾ ਪਤਾ ਵੀ ਲੱਗਦਾ, ਹਵਾਨੇ ਦਾ ਰੁੱਖ ਜਿਹੜਾ ਉਹ ਥੋੜਾ ਜਿਹਾ ਜਦੋਂ ਦੁੱਧ ਕੇਰਾਂ ਤਾਜੀ ਸੂਈ ਗਾਂ ਦੇ ਹਵਾਨੇ ਚੋਂ ਨਿਕਲਦਾ ਤਾਂ ਉਦੋਂ ਫਿੱਕਾ ਪੈਂਦਾ, ਪਰ ਫਿਰ ਵੀ ਹਵਾਨਾ ਹੁਣ ਵੀ ਸੋਹਣਾ ਦਿਸਦਾ। ਤਾਜੀ ਸੂਈ ਵੀ ਗਾਂ ਤੁਸੀਂ ਹਵਾਨਾ ਫਿਰ ਇਹਦਾ ਦੇਖੋ, ਚੰਗਾ ਹਵਾਨਾ ਤਿਆਰ ਕੀਤਾ ਹੋਊਗਾ ਇਹਨੇ ਕਰਮ ਵਾਲੀ ਨੇ। ਇੱਕ ਵੱਛੀ ਵਾਲੀ ਗਾਂ ਹੈ ਬਾਈ, ਕਿੰਨਵਾਂ ਸੂਆ ਇਹ?
ਇਹ ਜਗਦੀਪ ਬਾਈ ਇਹ ਵੀ ਛਿੱਗੀ ਜੇ, ਭਾਵੇਂ ਕੋਈ ਦੰਦ ਬੇਸ਼ੱਕ ਆਣ ਕੇ ਚੈੱਕ ਕਰ ਲਿਆ ਆਪਣੇ।
ਠੀਕ ਹੈ,
ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਏ ਤੇ ਪਰਸੋਂ ਦੀ ਸੂਈ ਆ ਤੇ 18 ਲੀਟਰ ਬੋਲਾ ਵਾ।
ਠੀਕ ਹੈ ਬਾਈ।
ਹਾਂਜੀ,
ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਾਈ 75 ਦੀ ਦੇ ਦਾਂਗੇ ਜੀ।
ਠੀਕ ਹੈ, ਤੋਰ ਗਏ ਇਹਨੂੰ ਵੀ। ਸੋ ਦੋਸਤੋ ਇਹਦੇ ਨਾਲ ਵੱਛੀ ਜ਼ਰੂਰ ਨੋਟ ਕਰ ਲਿਓ, ਵੈਲਿਊ ਹੁੰਦੀ ਹੈ ਇਹਨਾਂ ਵੱਛੀਆਂ ਦੀ, ਕਿਉਂਕਿ 1.5 ਸਾਲ ਦੀ ਵੱਛੀ 2 ਸਾਲਾਂ ਤੋਂ ਪਹਿਲਾਂ ਨਾਲ ਗਾਂ ਬਣ ਜਾਂਦੀ ਹੈ। ਚੰਗੀ ਹਾਈਟ ਹੈ ਦੱਸੋ, ਕੱਦ ਵੀ ਸੋਹਣਾ ਹੈ, ਵੇਲ ਵੀ ਚੰਗੀ ਹੈ। 18 ਕਿਲੋ ਦੁੱਧ ਇਸ ਟਾਈਮ ਹੈਗਾ ਤੇ ਇਹਦੇ ਨਾਲ ਬੱਚਾ ਜਿਹੜਾ ਉਹ ਵੱਛੀ ਹੈ। ਵੱਛੀ ਦੀ ਥੋੜੀ ਖਿੱਚ ਪਸ਼ੂ ਕਰਦਾ, ਅਗਾੜੀ ਜਿਹੜੀ ਉਹ ਵੀ ਚੰਗੀ ਹੈ। 75,000 ਦੀ ਇਹ ਗਾਂ ਮਿਲੂਗੀ। ਸੋ ਜਿਹਨੂੰ ਪਸੰਦ ਆਵੇ, ਨਾਲ ਇਹਦੇ ਵੱਛੀ ਵੀ ਹੈ, ਉਹ ਪਲੱਸ ਪੁਆਇੰਟ ਹੈ ਇਸ ਗਾਂ ਦਾ।
ਬਾਕੀ ਫੇਸ ਕੁਆਲਿਟੀ ਵੀ ਜਗਦੀਪ ਬਾਈ ਬਹੁਤ ਸੋਹਣੀ ਲੱਗੀ ਹੈ।
ਸਹੀ ਹੈ। ਸੋ ਦੋਸਤੋ ਚੰਗੇ ਢਾਂਚੇ ਦੀ ਹੈ, ਚੰਗੇ ਦੁੱਧ ਵਾਲੀ ਵੈੜ, ਗਰਮੀ ਦੀ ਰੁੱਤ 'ਚ ਸੋਹਣਾ ਦੁੱਧ ਪਾਈ ਜਾਊਗੀ। ਬਾਕੀ ਅੱਜ ਵੀ ਦੁੱਧ ਦੇ ਥੱਲੇ ਵੀ ਚੰਗਾ ਦੱਸਦਾ, ਉਹ ਤੁਸੀਂ ਚੋ ਕੇ ਲੈ ਲੈਣਾ। ਸੋ
ਉਹ ਤਾਂ ਬਾਈ ਜਗਦੀਪ ਬਾਈ ਦੋ ਟਾਈਮ ਆਪਣੀ ਤਸੱਲੀ ਕਰ ਲਏ, 25 ਤੋਂ ਪਲੱਸ ਹੀ ਜਾਊਗੀ।
ਸਹੀ, ਠੀਕ ਹੈ। ਸੋ 25 ਤੋਂ ਬਾਹਰ ਬਾਈ ਕਹਿੰਦਾ ਵੀ ਇਹ ਦੁੱਧ ਦੇਊਗੀ। ਤੇ ਇਹਦੀ ਵੱਛੀ ਤੁਸੀਂ ਸਾਹਮਣੇ ਦੇਖ ਸਕਦੇ ਹੋ, ਨਾੜੂਆ ਵੱਛੀ ਦਾ ਨਾਲ ਹੈ, ਕਿਉਂਕਿ ਅਜੇ ਸੂਈ ਪਰਸੋਂ ਹੀ ਹੈ।
ਹਾਂਜੀ, ਇਹਦੀ ਜੇਰ ਦੀ ਵੀ ਆਪਣੇ ਕੋਲੇ ਵੀਡੀਓ ਪਈ ਜੇ।
ਠੀਕ ਹੈ, ਇਹ ਆਪਣੇ ਘਰੇ ਆ ਕੇ ਸੂਈ ਸੀ ਫਿਰ?
ਹਾਂਜੀ, ਕਿ ਇਹਨੇ ਵੀ ਇਹ ਬਾਈ ਆਪਾਂ ਗੱਬਣ ਲਈ ਸੀ ਤੇ ਉਹਨਾਂ ਦੇ ਘਰੇ ਸੂਈ, ਉਹਨੇ ਜੇਰ ਦੀ ਆਪਾਂ ਨੂੰ ਵੀਡੀਓ ਪਾਈ, ਆਪਣੇ ਫੋਨ ਦੇ ਵਿੱਚ ਹੈਗੀ।
ਓਕੇ, ਠੀਕ ਹੈ।
ਹਾਂਜੀ,
ਸੋ ਖਰੀਦੀ ਦੋਸਤੋ ਗੱਭਣ ਸੀ, ਪਰ ਉਦੋਂ ਸੂਪ ਹੀ ਤੇ ਜੇਰ ਬਾਈ ਕਹਿੰਦਾ ਵੀ ਵੀਡੀਓ ਮਾਲਕਾਂ ਨੇ ਪਾਤੀ ਸੀ ਜਦੋਂ ਇਹਦੀ ਜੇਰ ਇਹਨੇ ਸਿੱਟੀ ਹੈ। ਸੋ ਇਹ ਤੁਸੀਂ ਇਹਦੀ ਅਗਾੜੀ ਦੇਖ ਸਕਦੇ ਹੋ। ਬਾਕੀ ਇਹ ਇਹਦੇ ਨਾਲ ਬੱਚਾ ਫੀਮੇਲ ਕਾਫ ਹੈ। ਇੱਕ ਗੱਭਣ ਗਾਂ ਵੀ ਹੈ ਬਾਈ ਕੋਲ ਵਿਕਰੀ ਵਾਲੀ, ਜਿਹੜੀ ਇਹ ਲਾਸਟ ਉੱਤੇ ਬਾਈ ਗੱਭਣ ਗਾਂ ਦੱਸਦੀ ਹੈ।
ਇਹ ਜਗਦੀਪ ਬਾਈ ਇਹ ਥੋੜਾ ਸਾਹੀਵਾਲ ਤੇ HF ਦਾ ਕ੍ਰੋਸ ਆ ਤੇ ਇਹ 10 ਦਿਨ ਬਾਕੀ ਆ।
10 ਦਿਨ ਬਾਕੀ ਹੈ।
ਹਾਂਜੀ, ਤਰੀਕ ਦੇ ਹਿਸਾਬ ਨਾਲ।
ਇਹਦਾ ਰੇਟ ਕੀ ਰਹਿਣਾ ਬਾਈ?
ਇਹ ਜਗਦੀਪ ਬਾਈ 85 ਦੀ ਦੇ ਦਾਂਗੇ।
ਠੀਕ ਹੈ, ਤੋਰੀ ਦੋਸਤੋ 85,000 ਦੀ ਮਿਲੂ।
ਹਾਂਜੀ,
ਥੋੜਾ ਕ੍ਰਾਸ ਅੰਗ ਹੈ ਤੇ ਕ੍ਰਾਸ ਗਾਵਾਂ ਗਰਮੀ ਦੀ ਰੁੱਤ ਚ ਥੋੜੀਆਂ ਇਸ ਪੱਖ ਤੋਂ ਕਾਮਯਾਬ ਰਹਿੰਦੀਆਂ ਵੀ ਇਹ ਗਰਮੀ ਥੋੜੀ ਘੱਟ ਮਨਾਉਂਦੀਆਂ, ਕੰਪੇਅਰ ਜੇ ਕਰਦੇ ਹਾਂ ਆਪਾਂ HF ਜਾਂ ਜਰਸੀ ਦੇ ਨਾਲ। ਸੋ ਵਜਨ ਗਾਂ ਦਾ ਬਹੁਤ ਹੈ। ਕ੍ਰਾਸ ਬਰੀਡ ਬਾਈ ਨੇ ਕਿਹਾ ਤਾਂ ਆਟੋਮੈਟਿਕ ਧਿਆਨ ਚ ਆਉਂਦਾ ਹੋਊਗਾ ਇਹਦੇ ਥਣ ਦਾ ਸਾਈਜ਼ ਜਿਹੜਾ ਉਹ ਹੱਥੀਂ ਚੁਆਈ ਵਾਲਾ ਹੋ ਜਾਂਦਾ, ਕਿਉਂਕਿ ਥੋੜਾ ਜਿਹੜੀਆਂ ਕ੍ਰਾਸ ਗਾਵਾਂ ਉਹਨਾਂ ਦਾ ਥਣ ਲੰਬਾਈ ਦੇ ਵਿੱਚ
ਜਗਦੀਪ ਬਾਈ ਕੋਈ ਉੱਪਰ ਬਹਿ ਜਾਏ, ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ, ਠੰਡੀ ਸੀਲ HF ਗਾਵਾਂ ਹੋਈਆਂ, ਥਣ ਦਾ ਸਾਈਜ਼ ਦੇਖ ਲਓ।
ਠੰਡੀ ਸੀਲ ਬਹੁਤ ਆ, ਨਹੀਂ ਗੱਲ।
ਠੀਕ ਹੈ ਬਾਈ, ਓਕੇ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਇਹ ਇਹਦਾ ਸਟਰਕਚਰ ਹੈ ਦੱਸੋ।
ਥਣ ਥੁਣ ਵੀ ਜਗਦੀਪ ਬਾਈ ਬਹੁਤ ਸੋਹਣਾ ਲੱਗਾ ਹੈ।
ਸੋ ਚੰਗੇ ਥਣ ਦੇ ਸਾਈਜ਼ ਵਾਲੀ, ਦਰਮਿਆਨੇ ਜਿਹੇ ਕੱਦ ਦੇ ਵਿੱਚ ਵਜਨ ਗਾਂ ਦਾ ਕਾਫੀ ਹੈ। ਸੋ ਇਹਦਾ ਰੇਟ 85,000 ਹੈ ਤੇ ਦੂਜੀਆਂ ਦੋ ਗਾਵਾਂ ਜਿਨ੍ਹਾਂ ਦਾ ਰੇਟ 75-75,000 ਹੈ। ਤੁਹਾਡੀ ਚੁਆਇਸ ਹੈ ਦੋਸਤੋ, ਜਿਹੜੀ ਤੁਸੀਂ ਖਰੀਦਣੀ ਚਾਹੋ ਉਹ ਗਾਂ ਲੈ ਲਓ। ਜੇ ਥੋੜਾ ਬਹੁਤ ਇਹਦੇ ਚੋਂ ਮਾਣ ਤਾਨ ਵੀ ਹੋ ਜਾਣਾ, ਕਿਉਂਕਿ ਡਿਮਾਂਡ ਫਿਕਸ ਨਹੀਂ ਹੁੰਦੀ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਤਿੰਨ ਪਸ਼ੂ ਵਿਕਾਊ ਹੈ। ਇਸ ਸਾਈਡ ਵਾਲੇ ਵੀਰ ਬੜੇ ਲਾਂਭੇ ਦਿੰਦੇ ਸੀ, ਅੱਜ ਤੁਹਾਡੇ ਲਈ ਇਧਰੋਂ ਗਾਵਾਂ ਦੀ ਵੀਡੀਓ ਬਣਾਤੀ ਹੈ। ਤੁਸੀਂ ਆਓ, ਦੇਖੋ ਤੇ ਆਪਦੀ ਤਸੱਲੀ ਕਰਕੇ ਖਰੀਦੋ। ਤਿੰਨ ਗਾਵਾਂ ਹੈ, ਤਿੰਨੇ ਹੀ ਜਿਹੜੀਆਂ ਉਹ ਸੁਭਾਅ ਦੀਆਂ ਠੰਡੀਆਂ, ਪੂਰੀਆਂ ਸੀਲ ਸੁਭਾਅ ਦੀਆਂ। ਬਾਕੀ ਇਹ ਦੋ ਵਹਿੜਾਂ ਤਾਂ ਜਿਹੜੀਆਂ ਉਹ ਸੂਈਆਂ ਸਵਾਈਆਂ, ਜਿਨ੍ਹਾਂ ਦੇ ਵਿੱਚ ਇਹ ਬਿਲਕੁਲ ਹੀ ਤਾਜ਼ੀ ਸੂਈ ਵੀ, ਅਜੇ ਪੂੜਾ ਚੱਕਿਆ ਵੀ ਨਹੀਂਗਾ, ਕਿਉਂਕਿ ਅਜੇ ਕੁਛ ਟਾਈਮ ਪਹਿਲਾਂ ਜਾਂ ਅੱਜ ਕਹਿ ਲਓ ਵੀ ਸੁਬਾਹ ਦੀ ਸੂਈ ਵੀ ਹੈ। ਤੁਸੀਂ ਟੋਏ ਪੈਂਦੇ ਦੇਖ ਸਕਦੇ ਹੋ। ਤੇ ਇਹਦੇ ਨਾਲ ਇੱਕ ਵੱਛੀ ਵਾਲੀ ਵਹਿੜ ਹੈਗੀ ਹੈ ਜਿਹੜੀ 3 ਕੁ ਦਿਨਾਂ ਦੀ ਸੂਈ ਹੈ, ਹਾਈਟ ਲੈਂਥ ਫੁੱਲ ਹੈ, ਚੰਗਾ ਦੁੱਧ ਪਾਉਂਦੀ ਰਹੂਗੀ ਤੇ ਬੱਚਾ ਤਾਂ ਇਹਦੇ ਨਾਲ ਆ ਹੀ ਗਿਆ ਆਪਣੇ ਕੋਲ, ਜਿਹੜਾ ਵੀਰ ਖਰੀਦੂਗਾ ਉਹਦੇ ਕੋਲ ਦੋ ਨਗ ਹੋ ਜਾਣਗੇ। ਸੋ ਇਦਾਂ ਦਾ ਇਹਦਾ ਰੁੱਖ ਫੇਰ ਤੁਸੀਂ ਹਵਾਨੇ ਦਾ ਦੇਖ ਲਓ। ਤੇ ਇਹ ਤੋਂ ਬਿਨਾਂ ਇੱਕ ਇਹ ਗੱਭਣ ਕ੍ਰਾਸ ਬਰੀਡ ਗਾਂ। ਧੰਨਵਾਦ ਵੀਡੀਓ ਦੇਖਣ ਵਾਸਤੇ।